ਸਰ, ਹੁਸ਼ਿਆਰਪੁਰ ਦਾ ਜਿਹੜਾ ਦੁਸਹਿਰਾ ਹੈ, ਉੱਤਰ ਭਾਰਤ ਤੋਂ ਮਸ਼ਹੂਰ ਦੁਸਹਿਰਾ ਚੋਂ ਮੰਨਿਆ ਜਾਂਦਾ, ਦੂਜੇ ਨੰਬਰ ਤੇ ਆਉਂਦਾ ਹੈ। ਤੇ ਕਿੱਦਾਂ ਦੇ ਜਿਹੜੇ ਪ੍ਰਬੰਧ ਹੈ ਇਸ ਨੂੰ ਦੇਖਦੇ ਹੋਏ ਕੀਤੇ ਗਏ?
ਜੀ, ਇਹ ਸਾਰਿਆਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੱਲ ਜੋ ਦੁਸਹਿਰੇ ਦਾ ਤਿਉਹਾਰ ਹੈਗਾ, ਬੜੇ ਹੀ ਧੂਮਧਾਮ ਤਰੀਕੇ ਨਾਲ ਐਂਡ ਬੜੇ ਹੀ ਐਨਰਜੀ ਨਾਲ ਮਨਾਇਆ ਜਾਂਦਾ ਹੈ। ਬਹੁਤ ਵੱਡਾ ਇੱਥੇ ਇਕੱਠ ਹੁੰਦਾ ਹੈ, ਮੋਰ ਦੈਨ ਅ ਲੱਖ ਜੋ ਇੱਥੇ ਸ਼ਰਧਾਲੂ ਹੈਗੇ ਐਂਡ ਇੱਥੇ ਪਾਰਟਿਸਿਪੇਟ ਕਰਦੇ ਹੈ, ਦੇਖਦੇ ਹੈ। ਤੇ ਉਹਦੇ ਮੱਦੇਨਜ਼ਰ ਸਾਡੀ ਕਾਫੀ ਦਿਨ ਪਹਿਲਾਂ ਤੋਂ ਹੀ ਉਹ ਜਿਹੜੇ ਆਰਗੇਨਾਈਜ਼ਰਸ ਹੈਗੇ ਐਂਡ ਸਾਡੀ ਜੋ ਮਹਿਕਮਾ ਡਿਪਾਰਟਮੈਂਟ ਦੇ ਵਿੱਚ ਅਸੀਂ ਮੀਟਿੰਗਸ ਕਰ ਰਹੇ ਹੈਗੇ ਆ, ਬੜਾ ਅੱਛਾ ਤਾਲਮੇਲ ਹੈਗਾ। ਇਨ ਅ ਕੋਲੈਬੋਰੇਟਿਵ ਕੋਆਪਰੇਟਿਵ ਮੈਨਰ ਅਸੀਂ ਪੂਰੇ ਅਰੇਂਜਮੈਂਟਸ ਕੀਤੇ ਹੋਏ ਆ ਆਲਰੇਡੀ। ਐਂਡ ਪਹਿਲਾਂ ਵੀ ਅਸੀਂ ਇਹ ਗਰਾਊਂਡ ਤੇ ਆ ਕੇ ਸਾਰਾ ਕੁਝ ਪ੍ਰੀਪਰੇਸ਼ਨਸ ਕੀਤੀ ਸੀਗੀ। ਅੱਜ ਕਿਉਂਕਿ ਕੱਲ ਫਾਈਨਲ ਡੇ ਹੈਗਾ ਤੇ ਅੱਜ ਵੀ ਸਾਰੇ ਸਾਡੇ ਆਫਸਰਸ ਇੰਚਾਰਜਸ ਇੱਥੇ ਫੁੱਲ ਅਸੀਂ ਰਿਹਰਸਲ ਰੱਖੀ ਹੋਈ ਹੈ। ਸਾਡੇ ਕੋਲ ਐਂਪਲ ਅਮਾਉਂਟ ਆਫ ਫੋਰਸ ਹੈਗੀ। ਸਾਡੇ ਇਹਦੇ ਵਿੱਚ ਅਸੀਂ ਨਾਕਾਬੰਦੀ ਵੀ ਹੋਊਗੀ ਤੇ ਨਾਲ ਦੇ ਨਾਲ ਵਧੀਆ traffic arrangements, anti sabotage and ਬਾਕੀ ਜਿਹੜੇ ਇਨਪੁਟਸ ਹੈਗੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਅਸੀਂ ਭਾਰੀ ਤਾਦਾਦ ਦੇ ਵਿੱਚ ਫੋਰਸ ਲਗਾਈ ਗਈ ਹੈ।
ਸਰ, ਭਾਰੀ ਭੀੜ ਨੂੰ ਦੇਖਦੇ ਹੋਏ ਜਿਹੜਾ ਆ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਕੋਈ ਰੂਟ ਪਲਾਨ ਵੀ ਕੋਈ ਕੀਤਾ ਗਿਆ ਸਪੈਸ਼ਲ ਕੁਝ?
ਜੀ, ਇਹ ਜਿੱਦਾਂ ਇੱਥੇ ਜੋ ਨਾਗਰਿਕ ਹੈਗੇ ਹੁਸ਼ਿਆਰਪੁਰ ਦੇ ਲੋਕਲ, ਉਹਨਾਂ ਨੂੰ ਪਤਾ ਹੀ ਹੈਗਾ, ਆਈ ਬਾਰੀ ਇੱਥੇ ਜੋ ਅਰੇਂਜਮੈਂਟਸ ਹੁੰਦੇ ਆ, more or less they are the same arrangements. Parking ਦੀ ਯਹਾਂ ਪੇ ਅਲੱਗ-ਅਲੱਗ ਥਾਂ ਡੈਜ਼ਿਗਨੇਟ ਕੀਤੀ ਗਈ ਹੈ ਤੇ ਜੋ ਹੈਵੀ ਟ੍ਰੈਫਿਕ ਹੈ ਉਹਨੂੰ ਅਸੀਂ ਡਾਇਵਰਟ ਕਰਾਂਗੇ। ਕੁਝ ਟਾਈਮ ਸਵੇਰੇ ਤੋਂ ਸਟਾਰਟ ਹੋ ਕੇ ਲੇਟ ਨਾਈਟ ਤੱਕ ਇੱਥੇ ਡਾਇਵਰਜਨ ਰਹੇਗੀ। ਉਹਦਾ ਜੋ ਰੂਟ ਪਲਾਨ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਸਰ, ਕੋਈ ਫਲੈਗ ਮਾਰਚ ਦਾ ਵੀ ਪਲਾਨ ਹੈ ਅੱਜ ਦਾ?
ਜੀ ਬਿਲਕੁਲ, ਅਸੀਂ ਰੈਗੂਲਰਲੀ ਫੁੱਟ ਪੈਟਰੋਲਿੰਗ ਤੇ ਫਲੈਗ ਮਾਰਚਸ ਕੱਢ ਰਹੇ ਹਾਂ। ਅੱਜ ਵੀ ਸਾਡੀ ਫਲੈਗ ਮਾਰਚ ਹੁਣ ਵੀ ਨਿਕਲਣੀ ਹੈਗੀ ਐਂਡ ਸਾਡੇ ਕੋਲ ਐਡੀਸ਼ਨਲ ਫੋਰਸ ਵੀ ਬਾਹਰੋਂ ਵੀ ਉਪਲਬਧ ਹੋਈ ਹੈ, because ਮੱਦੇਨਜ਼ਰ ਰੱਖਦੇ ਹੋਏ ਕਿ ਜਿੰਨਾ ਵੱਡਾ ਇੱਥੇ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਸਰ, ਕਿੰਨੇ ਕੁ ਮੁਲਾਜ਼ਮਾਂ ਦੀ ਤੈਨਾਤੀ ਜਿਹੜੀ ਕਿ ਕੀਤੀ ਗਈ ਹੈ?
ਜੀ, ਦੇਖੋ, ਸਿਕਿਉਰਿਟੀ ਰੀਜ਼ਨ ਦੇ ਮੈਂ ਐਗਜ਼ੈਕਟ ਨਹੀਂ, ਬਟ ਇਹ ਕਾਫੀ ਕਾਫੀ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਤੋਂ ਮੈਕਸਿਮਮ ਫੋਰਸ ਅਸੀਂ ਲਾ ਹੀ ਰਹੇ ਹਾਂ, ਨਾਲ ਦੀ ਨਾਲ ਸਾਨੂੰ ਬਾਹਰੋਂ ਵੀ ਐਡੀਸ਼ਨਲ ਮੈਨ ਪਾਵਰ ਮੁਹੱਈਆ ਕਰਾਈ ਗਈ।
ਸਰ, ਹੁਸ਼ਿਆਰਪੁਰ ਵਾਸੀਆਂ ਨੂੰ ਕੀ ਅਪੀਲ ਹੈ ਜੀ?
ਜੀ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜੋ ਤੁਹਾਨੂੰ ਹਿਦਾਇਤ ਕੀਤੀ ਜਾਂਦੀ ਹੈ ਪ੍ਰਸ਼ਾਸਨ ਪੁਲਿਸ ਵੱਲੋਂ, ਕਾਈਂਡਲੀ ਅਡਹੇਅਰ ਕਰੋ ਉਹਦੇ ਨਾਲ ਤੇ ਇੱਥੇ ਆਓ, ਇੰਜੋਏ ਕਰੋ ਐਂਡ ਬਟ ਦੂਜਿਆਂ ਦੀ ਸੇਫਟੀ ਐਂਡ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ।